ਆਪਾਂ ਜੀ steering ਪੈਨਲ ਦਾ ਕੰਮ ਕਰਵਾਇਆ ਸੀ, ਸਭ ਕੁਝ ਠੀਕ ਹੋ ਗਿਆ, ਬਹੁਤ ਵਧੀਆ ਕੰਮ ਹੋਇਆ। ਇੱਕ ਛੋਟੀ ਜਿਹੀ ਕਈ ਵਾਰੀ ਅਣਗਹਿਲੀ ਕੀ ਹੋ ਜਾਂਦੀ ਹੈ, ਇਹ ਖੜਕਣ ਲੱਗ ਪੈਂਦਾ ਸੀ। ਵੇਖਣ ਨੂੰ ਤਾਂ ਸਾਰਿਆਂ ਨੂੰ ਲੌਕ ਇੱਕੋ ਜਿਹਾ ਲੱਗੂਗਾ, ਐਕਚੁਅਲੀ 'ਚ ਫਰਕ ਕਿੱਥੇ ਹੈ? ਇੱਕ ਪਾਸੇ ਇਹਦੇ ਟੇਪਰ ਦਿੱਤੀ ਹੋਈ ਹੈ, ਇਸ ਪਾਸੇ ਬਿਲਕੁਲ ਫੇਸ ਹੈ, ਇਸ ਪਾਸੇ ਇਹਦੇ 'ਚ ਟੇਪਰ ਹੈ, ਕਿਉਂਕਿ ਤੜ ਤਾਂ ਇਹਦੀ ਬਹੁਤ ਜ਼ਿਆਦਾ ਹੈ। ਪਹਿਲਾਂ ਥੱਲੜਾ ਪਾਸਾ ਬਹਾਉਣ ਵਾਲਾ ਕਾਕਾ, ਮੇਰੇ ਹਿਸਾਬ ਨਾਲ ਪਹਿਲਾਂ ਵੀ ਐਂ ਬਹਾਉਂਦੇ ਸੀ, ਪਹਿਲਾਂ ਵੀ ਐਂ ਹੀ ਬਹਾਉਂਦੇ ਸੀ। ਤੇ ਲੌਕ ਦੀ ਪ੍ਰੋਪਰ ਸੈਟਿੰਗ ਆ ਨਹੀਂ ਸੀ ਰਹੀ, ਲੌਕ ਬਹਿੰਦਾ ਨਹੀਂ ਸੀ। ਆਪਾਂ ਲੌਕ ਬਹਾਇਆ ਤੇ ਆਪਾਂ ਮੁੰਡਿਆਂ ਨੂੰ ਇਹ ਵੀ ਸਮਝਾਇਆ ਜਿਨ੍ਹਾਂ ਨੇ ਕੰਮ ਕੀਤਾ ਕਿ ਭਾਈ ਇਹਨੂੰ ਪ੍ਰੋਪਰ ਚੈੱਕ ਕਰ ਲਿਆ ਕਰੋ। ਮੁੰਡਿਓ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਜਦੋਂ ਖੋਲ੍ਹਦੇ ਹੁੰਦੇ ਕਾਕੇ। ਲਓ ਜੀ, ਬੈਠ ਗਿਆ। ਦੋਸਤੋ, ਉਦੋਂ ਪ੍ਰੋਬਲਮ ਆਉਂਦੀ ਹੈ ਜਦੋਂ ਅਸੀਂ ਕੰਮ ਬਾਹਰੋਂ ਕਰਾਉਂਦੇ ਹਾਂ, ਕੋਈ ਇੰਜੈਕਟਰਾਂ ਦਾ ਜਾਂ ਇਲੈਕਟ੍ਰੀਸ਼ਨ ਦਾ, ਕੋਈ ਵੀ ਡੈਂਟਿੰਗ ਦਾ, ਉਹਦੇ 'ਚ ਦਿੱਕਤ ਆ ਜਾਂਦੀ ਹੈ। ਕੰਮ ਜੇ ਬਾਹਰੋਂ ਵੀ ਕਰਾਇਆ ਤੇ Responsibility ਤਾਂ ਸਾਡੀ ਹੁੰਦੀ ਹੈ, ਕਿਉਂਕਿ ਅਸੀਂ ਕਰਵਾ ਕੇ ਦਿੱਤਾ ਹੈ। ਕਿਹੜੇ ਸ਼ਹਿਰ 'ਚ ਵੀਡੀਓ ਪਹੁੰਚੀ ਹੈ, ਕਿਹੜਾ ਸ਼ਹਿਰ ਹੈ, ਕੀ ਸ਼ੁਭ ਨਾਮ ਹੈ, ਵੀਡੀਓ 'ਚ ਤੁਹਾਨੂੰ ਕੀ ਚੰਗਾ ਲੱਗਿਆ, ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਓ, ਆਪਣਾ ਸ਼ਹਿਰ ਜ਼ਰੂਰ ਮੈਂਸ਼ਨ ਕਰਿਓ। ਬਹੁਤ ਧੰਨਵਾਦ। ਨਵੀਂ ਜਾਣਕਾਰੀ ਤੇ ਨਵੀਆਂ ਗੱਲਾਂ ਲੈ ਕੇ ਆਵਾਂਗੇ। ਸੋ ਤੁਹਾਡੇ steering 'ਚ ਵੀ ਅਗਰ ਪ੍ਰੋਬਲਮ ਹੋਵੇ ਤੇ ਜਾਮ ਹੋਵੇ, ਇਹ ਚੀਜ਼ ਦਾ ਗੌਰ ਜ਼ਰੂਰ।